ਪਟਿਆਲਾ ਦੇ ਇੰਦਰਪੁਰਾ ਵਿੱਚ ਗੁਰਪ੍ਰੇਮ ਨਾਮ ਦੇ ਵਿਅਕਤੀ ਤੇ ਕੁਝ 8-9 ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਜਿਹੜੇ ਕਿ ਉਸ ਵਿਅਕਤੀ ਦੇ ਪੈਰ ਤੇ ਜਾ ਕੇ ਲੱਗੀ ਪੁਲਿਸ ਮੁਤਾਬਕ ਉਸ ਵਿਅਕਤੀ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਮੌਕੇ ਦੀਆਂ ਦੇਖੋ ਲਾਈਵ ਤਸਵੀਰਾਂ ਟੜੇ ਪਿੰਡ ਤੇ ਝਗੜਾ ਹੋਇਆ ਤੇ ਫਾਇਰਿੰਗ ਹੋਈ ਹੈ। ਕਿ ਕੱਲ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਗੁਰਪ੍ਰੀਤ ਨਾ ਦਾ ਵਿਅਕਤੀ ਹੈ ਉਹ ਗਨ ਸ਼ਾਟ ਲੱਗਣ ਕਰਕੇ ਰਜਿੰਦਰਾ ਹਸਪੀਟਲ ਦਾਖਲ ਹੈ। ਉਸ ਤੋਂ ਬਾਅਦ ਤੁਰੰਤ ਅਸੀਂ ਆਈਓ ਨੂੰ ਉੱਥੇ ਭੇਜਿਆ ਤਾਂ ਉਹਨੇ ਆਪਣੇ ਬਿਆਨ ਵਿੱਚ ਚਾਰ ਬੰਦਿਆਂ ਦਾ ਬਾਈ ਨੇਮ ਤੇ ਪੰਜ ਪੰਜ ਛੇ ਬੰਦੇ ਉਹਨੇ ਨੋਨ ਲਿਖਾਇਆ। ਵੀ ਉਹਨਾਂ ਨੇ ਉੱਥੇ ਤੇ ਫਾਇਰਿੰਗ ਕੀਤੀ ਤੇ ਉਹਦੇ ਪੈਰ ਤੇ ਸ਼ਨ ਏਰੀਆ ਦੇ ਵਿੱਚ ਗੋਲੀ ਵਜੀ ਹੈ। ਜੋ ਜ਼ੇਰੇ ਇਲਾਜ ਆ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਮੁਕੱਦਮਾ ਨੰਬਰ 146 2586 ਦਰਜ ਕਰ ਲਿਆ ਉਹਦੀ ਤਫ਼ਤੀਸ਼ ਅਜੇ ਚੱਲੀ ਤੇ ਇਤਿਹਾੜਿਆ ਕਾਰਨ ਕੀ ਬਣਿਆ ਹੁਣ ਤੱਕ ਮਤਲਬ ਜਿਹੜੀ ਫਾਇਰਿੰਗ ਹੋਈ ਫਿਲਹਾਲ ਉਹਨੇ ਦੱਸਿਆ ਕਿ ਉਹ ਉਹਦੀ ਕਿਸੇ ਰਿਸ਼ਤੇਦਾਰ ਨੂੰ ਪਰੇਸ਼ਾਨ ਕਰਦਾ ਸੀ ਤੇ ਉਹਨਾਂ ਦੀ ਫੋਨ ਤੇ ਵੀ ਤੂ ਤੂ ਮਾਮੇ ਹੋਈ ਸੀ ਜੀ ਤੇ ਅਜੇ ਕੋਈ ਰੈਸਟ ਹੋਇਆ ਨਹੀਂ ਜੀ ਅਜੇ ਤੱਕ ਕੋਈ ਰੈਸਟ ਨਹੀਂ ਤੇ ਜਟਨੇ ਜ਼ੇਰੇ ਇਲਾਜ ਕਿੱਥੇ ਉਹ ਪੁੱਛਿਆ ਰਜਿੰਦਰਾ ਹਸਪੀਟਲ ਤੇ ਠੀਕ ਹੈ ਸਟੇਬਲ ਕੰਡੀਸ਼ਨ ਚ ਕਿੰਨੇ ਬੰਦੇ ਲੱਗੂਆ ਹਾਂ ਹਾਂਜੀ ਜੀ